ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਵੀ ਰੋਮਾ Ashoka jewellers ਭਾਦਸੋਂ ਤੋਂ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਈਟ ਵੇਟ ਬਰਾਈਡਲ ਨੈਕਲਸ ਲੈ ਕੇ ਆਇਆ, ਜਿਹਦੇ ਨਾਲ ਆਪਣੇ ਕੜੇ, ਟਿੱਕਾ, ਏਅਰਿੰਗਸ ਤੇ ਰਿੰਗ ਇਨਕਲੂਡਡ ਆ। ਤੇ ਇੱਕ ਵਾਰ ਤੁਸੀਂ ਦੇਖੋ, ਐਂਟੀਕ ਦੇ ਵਿੱਚ ਇਹ ਰੈਡੀ ਹੈ ਜੀ ਸਾਰਾ ਨੈਕਲਸ। ਤੇ ਜੇ ਤੁਹਾਨੂੰ ਇਹਦੇ weight ਦੀ ਮੈਂ ਗੱਲ ਕਰਾਂ ਤਾਂ ਤੁਸੀਂ weight ਸੁਣ ਕੇ ਹੈਰਾਨ ਮੰਨ ਜਾਓਗੇ। ਤੇ ਤੁਸੀਂ ਸਾਰੇ ਇੱਕ ਵਾਰ ਗੈਸ ਜ਼ਰੂਰ ਕਰਿਓ ਕਿ ਇਹਦਾ weight ਕਿੰਨਾ ਹੋਊਗਾ, ਤੇ ਵੀਡੀਓ ਦੇ ਲਾਸਟ ਦੇ ਵਿੱਚ ਮੈਂ ਵੀ ਜ਼ਰੂਰ ਸ਼ੇਅਰ ਕਰੂੰਗਾ। ਤੇ ਤੁਸੀਂ ਸੈੱਟ ਦੀ ਫਿਨਿਸ਼ਿੰਗ ਚੈੱਕ ਕਰੋ, ਐਂਟੀਕ ਗੋਲਡ ਦੇ ਵਿੱਚ ਸੈੱਟ ਰੈਡੀ ਹੈ। ਤੇ ਇਹਦੇ ਵਿੱਚ ਆਪਾਂ ਰੈੱਡ ਅਤੇ ਗੋਲਡਨ ਮੋਤੀਆਂ ਦਾ ਜਿਹੜਾ ਮਿਕਸਚਰ ਆ, ਆਪਾਂ ਪਰੋਈ ਕੀਤੀ ਹੋਈ ਹੈ ਸਾਰੀ। ਤੇ ਤੁਸੀਂ ਇਹਦੇ ਨਾਲ ਦਾ ਕੋਈ ਹੋਰ ਨੈਕਲਸ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਡੀਐਮ ਕਰਕੇ ਇਨਕੁਆਇਰੀ ਕਰ ਸਕਦੇ ਹੋ। ਤੇ ਤੁਹਾਨੂੰ same as it is necklace ਚਾਹੀਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਸਾਡੇ WhatsApp ਵਾਲੇ ਨੰਬਰ ਤੇ, ਜੋ ਕਿ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨਡ ਆ। ਤੇ ਤੁਸੀਂ ਇਹਨਾਂ ਕੜੇ ਦਾ ਪੇਅਰ ਚੈੱਕ ਕਰ ਸਕਦੇ ਹੋ, ਜਿਹਦੇ ਨਾਲ ਸਕਰੂ ਆਪਾਂ ਐਡ ਔਨ ਕੀਤੇ ਹੋਏ ਨੇ। ਸਕਰੂ ਦਾ ਫਾਇਦਾ ਇਹ ਹੋ ਜਾਂਦਾ ਕਿ ਤੁਸੀਂ ਕੋਈ ਵੀ ਸਾਈਜ਼ ਇਹਦਾ ਹੋਵੇ ਤੇ ਕੋਈ ਵੀ ਇਹਨੂੰ ਯੂਜ਼ ਕਰ ਸਕਦਾ, ਸਾਈਜ਼ ਦਾ ਕੋਈ ਮੈਟਰ ਨਹੀਂ ਹੁੰਦਾ ਸਕਰੂ ਦੇ ਵਿੱਚ। ਤੇ ਇਹ ਵੀ 22 ਕੈਰਟ ਹਾਲਮਾਰਕ ਦੇ ਵਿੱਚ ਕੜੇ ਰੈਡੀ ਨੇ ਐਂਟੀਕ ਦੇ ਵਿੱਚ। ਤੇ ਤੁਸੀਂ ਇਹਨਾਂ ਦੀ ਫਿਨਿਸ਼ਿੰਗ ਚੈੱਕ ਕਰੋ, ਕਿੰਨੇ ਹੀ ਸੋਹਣੇ ਕੜੇ ਰੈਡੀ ਕੀਤੇ ਹੋਏ ਨੇ ਜੀ ਆਪਾਂ। ਤੇ ਉਸ ਤੋਂ ਬਾਅਦ ਆਪਾਂ ਟਿੱਕੇ ਦੀ ਗੱਲ ਕਰਦੇ ਹਾਂ। ਟਿੱਕੇ ਦਾ ਖਿਲਾਰ ਬਹੁਤ ਜ਼ਿਆਦਾ ਖਿਲਾਰ ਹੈਗਾ ਜੀ। ਤੇ ਝਾਲਰ ਨੀਚੇ ਐਡ ਔਨ ਕੀਤੀ ਹੋਈ ਹੈ ਟਿੱਕੇ ਦੇ ਵੀ, ਜਿਵੇਂ ਕਿ ਸੈੱਟ ਦੇ ਨੀਚੇ ਐਡ ਆ। ਤੇ ਕਾਂਟਿਆਂ ਦੀ ਫਲਾਵਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੇ ਹੀ ਲੌਂਗ ਕਾਂਟੇ ਨੇ। ਤੇ ਤੁਸੀਂ ਇਹਨਾਂ ਸਹਾਰੇ ਐਡ ਔਨ ਕਰਨਾ ਚਾਹੁੰਦੇ ਹੋ ਤਾਂ ਆਪਾਂ ਕਰ ਸਕਦੇ ਹਾਂ, according to your demand. Gold ਦੇ ਕਰਨੇ ਆ ਜਾਂ ਫਿਰ ਆਰਟੀਫਿਸ਼ਲ ਮੋਤੀਆਂ ਦੇ ਕਰਨੇ, ਆਪਾਂ ਕਰ ਸਕਦੇ ਹਾਂ। ਤੇ 22 ਕੈਰਟ ਦੀ ਸਟੈਂਪ ਤੁਹਾਨੂੰ ਪਿੱਛੇ ਦੇਖਣ ਨੂੰ ਮਿਲ ਰਹੀ ਹੋਊਗੀ, ਦੇਖੋ ਜੀ ਤੁਸੀਂ ਧਿਆਨ ਨਾਲ। ਤੇ ਸਾਡੀ ਜਿੰਨੀ ਵੀ ਜੁਐਲਰੀ ਹੁੰਦੀ ਹੈ, ਹਾਲਮਾਰਕ ਹੁੰਦੀ ਹੈ, 22 ਕੈਰਟ ਹੁੰਦੀ ਹੈ, ਵਿਦ ਸਟੈਂਪ ਹੁੰਦੀ ਹੈ। ਤੁਸੀਂ ਸਾਡੇ ਕਲਾਇੰਟ ਸਾਨੂੰ ਚੰਗੀ ਤਰ੍ਹਾਂ ਜਾਣੂ ਨੇ ਕਿ ਹਾਂ, ਅਸੀਂ 22 ਕੈਰਟ ਦੇ ਵਿੱਚ ਹੀ ਕੰਮ ਕਰਦੇ ਹਾਂ। ਐਜ਼ it is ਕੜਿਆਂ ਦੇ ਪਿੱਛੇ ਵੀ ਤੁਹਾਨੂੰ ਸਟੈਂਪ ਦਿਖੂਗੀ। ਮੈਂ ਤੁਹਾਨੂੰ ਇੱਕ ਵਾਰ ਇਹ ਵੀ ਦਿਖਾਉਣਾ ਚਾਹੂੰਗਾ, ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋ, 22 ਕੈਰਟ ਹਾਲਮਾਰਕ ਦੀ ਸਟੈਂਪ ਸਾਡੇ ਹਰੇਕ।